Hello everyone, Mission Samrath. ਆਪਣੀ ਸਟੋਰੀ ਦਾ ਨਾਮ ਹੈ ਹਮਲੇ ਦੀ ਤਿਆਰੀ। ਹਮਲੇ ਦੀ ਤਿਆਰੀ। ਦੇਖੋ, ਕਲੀਅਰ ਹੋ ਰਿਹਾ ਹੈ, ਇੱਕ ਬਿੱਲੀ ਬਣੀ ਹੈ ਤੇ ਆ ਆਲੇ ਦੁਆਲੇ ਕੀ ਹੈਗੇ ਆ? ਚੂਹੇ। ਮਤਲਬ ਬਿੱਲੀ ਹਮਲਾ ਕਰੇਗੀ, ਠੀਕ ਹੈ? ਹਮਲੇ ਦੀ ਤਿਆਰੀ ਕਰ ਰਹੀ ਹੈ ਤੇ ਪੂਛ ਫੜੀ ਜਾਂਦੀ ਹੈ ਨਾ ਚੂਹੇ ਦੀ। ਦੇਖੋ, ਪੂਛ ਫੜੀ ਜਾਂਦੀ ਹੈ। ਚੂਹੇ ਛਾਲਾਂ ਮਾਰ ਰਹੇ ਸਨ। ਉਹ ਮਸਤੀ ਕਰ ਰਹੇ ਸਨ, ਜਦੋਂ ਅਚਾਨਕ ਆਵਾਜ਼ ਆਈ, "ਮਿਆਊਂ ਮਿਆਊਂ।" ਸਾਰੇ ਚੂਹੇ ਡਰ ਗਏ। ਉਹ ਜਿੱਥੇ ਵੀ ਸਨ, ਉੱਥੇ ਹੀ ਲੁੱਕ ਗਏ। ਬਿੱਲੀ ਉਹਨਾਂ ਦੀ ਉਡੀਕ ਕਰ ਰਹੀ ਸੀ। ਜਿੱਥੇ ਚੂਹਿਆਂ ਦੀ ਖੁੱਡ ਸੀ, ਉੱਥੇ ਇੱਕ ਲੰਮੀ ਚੌੜੀ ਕੰਧ ਸੀ। ਚੂਹਿਆਂ ਨੇ ਸਮਝਦਾਰੀ ਨਾਲ ਕੰਮ ਕੀਤਾ। ਉਹ ਲੁੱਕ ਛਿਪ ਕੇ ਇੱਕ ਹੋਰ ਖੁੱਡ ਬਣਾਉਣ ਲੱਗੇ। ਬਿੱਲੀ ਕਾਫੀ ਦੇਰ ਤੱਕ ਘੇਰਾ ਪਾ ਕੇ ਬੈਠੀ ਰਹੀ, ਪਰ ਚੂਹਾ ਬਾਹਰ ਨਾ ਆਇਆ। ਬਿੱਲੀ ਉੱਥੇ ਬੈਠੀ ਸੁਸਤਾਉਣ ਲੱਗੀ। ਦੂਜੇ ਪਾਸੇ ਚੂਹਿਆਂ ਦੀ ਖੁੱਡ ਤਿਆਰ ਹੋ ਰਹੀ ਸੀ। ਉਹ ਕੰਧ ਦੇ ਦੂਜੇ ਪਾਸੇ ਚਲੇ ਗਏ ਸਨ। ਉਹਨਾਂ ਦੀ ਮੌਜ ਮਸਤੀ ਵੀ ਸ਼ੁਰੂ ਹੋ ਗਈ। ਵਿਚਾਰੀ ਬਿੱਲੀ ਹਮਲੇ ਦੀ ਤਿਆਰੀ ਕਰਕੇ ਬੈਠੀ ਉਡੀਕਦੀ ਰਹੀ। ਦੇਖੋ, ਇਹਦੇ 'ਚ ਕੀ ਕਿਹਾ ਗਿਆ ਆਪਾਂ ਨੂੰ ਕਿ ਚੂਹੇ ਜਦੋਂ ਛਾਲਾਂ ਮਾਰ ਰਹੇ ਸੀ, ਮਸਤੀ ਕਰ ਰਹੇ ਸੀ, ਅਚਾਨਕ ਉਹ ਕੀ ਹੈ, ਬਿੱਲੀ ਦੀ ਆਵਾਜ਼ ਸੁਣਦੇ ਨੇ। ਬਿੱਲੀ ਮਿਆਊ ਮਿਆਊ ਕਰਨ ਲੱਗ ਜਾਂਦੀ। ਸਾਰੇ ਚੂਹੇ ਕੀ ਕਰਦੇ ਨੇ? ਡਰ ਜਾਂਦੇ ਨੇ। ਉਹ ਜਿੱਥੇ ਵੀ ਹੁੰਦੇ ਨੇ, ਉੱਥੇ ਹੀ ਲੁੱਕ ਜਾਂਦੇ ਨੇ। ਬਿੱਲੀ ਉਹਨਾਂ ਦੀ ਉਡੀਕ ਕਰਦੀ ਰਹੀ। ਜਿੱਥੇ ਚੂਹਿਆਂ ਦੀ ਖੁੱਡ ਸੀ, ਉੱਥੇ ਬਾਹਰ ਉਹਨਾਂ ਦੀ ਉਡੀਕ ਕਰਦੀ ਰਹੀ। ਉੱਥੇ ਇੱਕ ਲੰਮੀ ਚੌੜੀ ਕੰਧ ਹੁੰਦੀ ਹੈ, ਉੱਥੇ ਉਡੀਕ ਕਰ ਰਹੀ ਸੀ। ਪਰ ਚੂਹਿਆਂ ਨੇ ਕੀ ਕੀਤਾ? ਸਮਝਦਾਰੀ ਨਾਲ ਕੰਮ ਕੀਤਾ। ਚੂਹਿਆਂ ਨੇ ਇੱਕ ਹੋਰ ਖੁੱਡ ਬਣਾ ਲਈ, ਤਾਂ ਉਹ ਕੰਧ ਦੇ ਕੀ ਨੇ, ਦੂਜੇ ਪਾਸੇ ਚਲੇ ਗਏ। ਬਿੱਲੀ ਕਾਫੀ ਦੇਰ ਤੱਕ ਉੱਥੇ ਘੇਰਾ ਪਾ ਕੇ ਬੈਠੀ ਰਹੀ ਸੀ ਵੀ ਚੂਹਾ ਕੋਈ ਬਾਹਰ ਆਏਗਾ ਤੇ ਉਹ ਕੀ ਆ, ਉਹਨਾਂ ਤੇ ਹਮਲਾ ਕਰੇਗੀ। ਪਰ ਚੂਹਾ ਕੋਈ ਵੀ ਬਾਹਰ ਆਇਆ ਹੀ ਨਹੀਂ। ਤਾਂ ਬਿੱਲੀ ਉੱਥੇ ਬੈਠੀ ਬੈਠੀ ਕੀ ਹੋਣ ਲੱਗੀ? ਉਹਨੂੰ ਸੁਸਤੀ ਆਉਣ ਲੱਗ ਗਈ। ਤੇ ਦੂਜੇ ਪਾਸੇ ਚੂਹਿਆਂ ਦੀ ਦੂਜੀ ਖੁੱਡ ਤਿਆਰ ਹੋ ਗਈ ਸੀਗੀ। ਉਹ ਕੰਧ ਦੇ ਦੂਜੇ ਪਾਸੇ ਚਲੇ ਗਏ। ਉਹ ਕੰਧ ਤੋਂ ਆ ਕੰਧ ਸੀ, ਉਹਦੇ ਦੂਸਰੇ ਪਾਸੇ ਚਲੇ ਗਏ। ਉਹਨਾਂ ਦੀ ਮੌਜ ਮਸਤੀ ਵੀ ਸ਼ੁਰੂ ਹੋ ਗਈ ਵੀ ਬਿੱਲੀ ਤਾਂ ਦੂਸਰੀ ਸਾਈਡ ਰਹਿ ਗਈ ਕੰਧ ਦੇ। ਤਾਂ ਵਿਚਾਰੀ ਬਿੱਲੀ ਹਮਲੇ ਦੀ ਤਿਆਰੀ ਕਰਕੇ ਬੈਠੀ ਉਡੀਕਦੀ ਰਹੀ ਤੇ ਬਿੱਲੀ ਉੱਥੇ ਬੈਠੀ ਬੈਠੀ ਉਹਨਾਂ ਨੂੰ ਉਡੀਕਦੀ ਰਹਿ ਗਈ। ਕੌਣ ਛਾਲਾਂ ਮਾਰ ਰਹੇ ਸਨ? ਕੁਐਸਚਨ ਜੇ ਆਉਣ ਤਾਂ ਚੂਹੇ ਛਾਲਾਂ ਮਾਰ ਰਹੇ ਸਨ। ਤੇ ਕੌਣ ਕੰਧ ਤੇ ਬਾਹਰ ਬੈਠਾ ਉਡੀਕ ਕਰ ਰਿਹਾ ਸੀਗਾ? ਬਿੱਲੀ ਉਡੀਕ ਕਰ ਰਹੀ ਸੀ ਚੂਹਿਆਂ ਦੀ, ਠੀਕ ਹੈ। ਚੂਹਿਆਂ ਨੇ ਇੱਕ ਖੁੱਡ ਹੋਰ ਬਣਾਈ ਸੀ ਕਿ ਨਹੀਂ ਬਣਾਈ ਸੀ? ਤਾਂ ਇਹਦਾ ਆਨਸਰ ਕੀ ਹੋਏਗਾ? ਚੂਹਿਆਂ ਨੇ ਇੱਕ ਹੋਰ ਖੁੱਡ ਬਣਾਈ, ਜਿਹੜੀ ਕੰਧ ਦੇ ਦੂਜੇ ਪਾਸੇ ਸੀਗੀ। ਤੇ ਚੂਹਿਆਂ ਨੇ ਮੌਜ ਮਸਤੀ ਕਰਨੀ ਸ਼ੁਰੂ ਕਰ ਦਿੱਤੀ ਸੀ ਬਾਅਦ ਵਿੱਚ ਕਿ ਨਹੀਂ? ਤਾਂ ਮੌਜ ਮਸਤੀ ਕਰਨੀ ਸ਼ੁਰੂ ਕਰ ਦਿੱਤੀ ਸੀਗੀ। ਤੇ ਬਿੱਲੀ ਨੂੰ ਚੂਹੇ ਮਿਲੇ ਕਿ ਨਹੀਂ ਮਿਲੇ ਹਮਲਾ ਕਰਨ ਲਈ? ਬਿੱਲੀ ਨੂੰ ਚੂਹੇ ਹਮਲਾ ਕਰਨ ਲਈ ਨਹੀਂ ਮਿਲੇ ਸੀਗੇ।